Good morning friends. ਮੋਟਾਪਾ ਘਟਾਉਣ ਵਾਸਤੇ ਬਹੁਤ ਲੋਕ ਬਹੁਤ ਕੁਝ ਵਰਤਦੇ ਆ, ਬਹੁਤ ਕੁਝ ਟਰਾਈ ਕਰਦੇ ਆ, ਫਿਰ ਵੀ ਉਹਨਾਂ ਦਾ ਭਾਰ ਨਹੀਂ ਘੱਟ ਪਾਉਂਦਾ। ਖਾਸ ਕਰਕੇ ਪੇਟ 'ਤੇ, ਬਾਹਾਂ 'ਤੇ, ਹਿੱਪ 'ਤੇ, ਚਿਹਰੇ 'ਤੇ ਬਹੁਤ ਜ਼ਿਆਦਾ ਐਕਸਟਰਾ ਫੈਟ ਹੋਣ ਕਰਕੇ। ਖਾਸ ਕਰਕੇ ਲੋਕ ਇਹ ਐਕਸਪੈਕਟ ਕਰਦੇ ਆ, ਪੇਟ 'ਤੇ ਬਹੁਤ ਜ਼ਿਆਦਾ ਲੋਕਾਂ ਦੇ ਭਾਰ ਹੁੰਦਾ ਵਾ, ਬਹੁਤ ਲੋਕਾਂ ਦਾ ਪੇਟ ਮੋਟਾ ਹੁੰਦਾ ਵਾ। ਲੋਕ ਐਕਸਪੈਕਟ ਕਰਦੇ ਆ ਵੀ ਅਜਿਹੀ ਦਵਾਈ ਹੋਵੇ ਜਿਹੜੀ ਕਿ 10-15 ਕਿਲੋ weight ਮਹੀਨੇ ਵਿੱਚ ਦੀ ਬਿਲਕੁਲ ਉਡਾ ਦੇਵੇ, ਪਰ ਅਜਿਹਾ ਨਹੀਂ ਹੋ ਸਕਦਾ। ਘੱਟ ਤੋਂ ਘੱਟ 3-4 ਕਿਲੋ weight ਮਹੀਨੇ ਵਿੱਚ ਦੀ ਉੱਡ ਸਕਦਾ ਵਾ, ਬਹੁਤ ਬਹੁਤ ਜ਼ਿਆਦਾ ਹਾਰਡ ਪ੍ਰੈਕਟਿਸ ਕਰਨ ਤੋਂ ਬਾਅਦ, ਬਹੁਤ ਕੁਝ ਕਰਨ ਤੋਂ ਬਾਅਦ। ਅਗਰ ਤੁਸੀਂ 10 ਜਾਂ 15 ਕਿਲੋ weight ਉਡਾਉਣ ਦੀ ਜੋ ਤੁਹਾਡੇ ਕੋਲ ਗੱਲ ਕਰਦਾ ਵਾ, ਤੁਸੀਂ ਉਹਨਾਂ ਤੋਂ ਬਚ ਕੇ ਰਹੋ, ਕਿਉਂਕਿ ਉਹਨਾਂ ਦਵਾਈਆਂ ਦੇ ਬਾਅਦ ਵਿੱਚ ਬਹੁਤ ਜ਼ਿਆਦਾ ਬੈਡ ਐਗਰਾਵੇਸ਼ਨ ਹੋ ਜਾਂਦੀ ਆ। ਲੋਕਾਂ ਦੀ ਕਿਡਨੀ 'ਤੇ, ਲਿਵਰ 'ਤੇ ਅਤੇ ਹਾਰਟ 'ਤੇ ਇਸ ਦਾ ਬਹੁਤ ਜ਼ਿਆਦਾ ਬੈਡ ਇਫੈਕਟ ਪੈਂਦਾ ਵਾ। ਸਟੰਟ ਪੈਣ ਵਾਲਾ ਕੰਮ ਵੀ ਹੋ ਜਾਂਦਾ, ਮੌਤ ਦਾ ਰਿਸਕ ਵੀ ਹੋ ਜਾਂਦਾ ਵਾ, ਕਈ ਵਾਰੀ ਦੇਖਿਆ ਵਾ। ਭਾਰ ਕਿਉਂ ਨਹੀਂ ਘੱਟ ਰਿਹਾ, ਇਸ ਨਾਲ ਬਹੁਤ ਡੂੰਘਾਈ ਨਾਲ ਸਮਝਣ ਦੀ ਲੋੜ ਆ। ਭਾਵੇਂ ਤੁਸੀਂ ਲੱਖਾਂ ਰੁਪਈਏ ਖਰਾਬ ਕਰ ਲਓ, ਕਰੋੜਾਂ ਰੁਪਈਏ ਖਰਾਬ ਕਰ ਲਓ, ਜਿੰਨਾ ਤੱਕ ਤੁਹਾਨੂੰ ਇਹੀ ਨਹੀਂ ਪਤਾ ਵੀ ਇਹ ਸਮੱਸਿਆ ਕਿਸ ਚੀਜ਼ ਤੋਂ ਆ ਰਹੀ ਆ, ਭਾਰ ਕਿਸ ਚੀਜ਼ ਤੋਂ ਨਹੀਂ, ਭਾਰ ਕਿਸ ਚੀਜ਼ ਤੋਂ ਵੱਧ ਰਿਹਾ ਵਾ, ਸਰੀਰ 'ਤੇ ਫੈਟ ਐਕਸਟਰਾ ਕਿਸ ਚੀਜ਼ ਤੋਂ ਹੋ ਰਹੀ ਆ, ਓਨਾ ਤੱਕ ਇਹ ਸਮੱਸਿਆ ਸੈੱਟ ਨਹੀਂ ਹੋਣੀ। ਜਿਹੜੇ ਸਾਰਾ ਦਿਨ ਘਰੇ ਬੈਠੇ ਰਹਿੰਦੇ ਆ, ਜਿਹੜੇ ਸਾਰਾ ਦਿਨ ਬੈਠ ਕੇ ਕੰਮ ਕਰਦੇ ਆ, ਜਿਵੇਂ ਡਾਕਟਰ ਹੋ ਗਿਆ, ਦੁਕਾਨਦਾਰ ਹੋ ਗਿਆ, ਵਕੀਲ ਹੋ ਗਿਆ, ਦੁਕਾਨਦਾਰ ਹੋ ਗਿਆ, ਕੋਈ ਵੀ ਜਿਹੜੇ ਸਾਰਾ ਦਿਨ ਬੈਠੇ ਰਹਿੰਦੇ ਆ, ਉਹ ਅਗਰ ਐਕਸਰਸਾਈਜ਼ ਕਰਨ, ਤੁਰਨ ਫਿਰਨ, ਉਹਨਾਂ ਦਾ ਵੀ ਭਾਰ ਘੱਟ ਸਕਦਾ ਵਾ। ਦੂਜਾ ਕਾਰਨ ਆ ਕੌਂਸਟੀਪੇਸ਼ਨ, ਜਿਹਨਾਂ ਨੂੰ ਬਹੁਤ ਜ਼ਿਆਦਾ ਕਬਜ਼ ਆ, ਪੇਟ 'ਚ ਬਹੁਤ ਜ਼ਿਆਦਾ ਭਾਰਾਪਣ ਰਹਿੰਦਾ ਵਾ, ਐਸਿਡ ਰਹਿੰਦੀ ਆ, ਪੇਟ ਖੁੱਲ੍ਹ ਕੇ ਪ੍ਰੋਪਰ ਸਾਫ਼ ਨਹੀਂ ਹੁੰਦਾ। ਇਸ ਕਾਰਨ ਜੋ ਲੋਕ ਸਟਰੈਸ ਵਿੱਚ ਰਹਿੰਦੇ ਆ, ਸਾਰਾ ਦਿਨ ਟੈਨਸ਼ਨ ਵਿੱਚ ਰਹਿੰਦੇ ਆ, ਉਹਨਾਂ ਦਾ weight ਨਹੀਂ ਘੱਟ ਸਕਦਾ। ਅਤੇ ਜਿਨ੍ਹਾਂ ਪੁਰਸ਼ ਜਾਂ ਮਹਿਲਾਵਾਂ ਨੂੰ ਥਾਇਰਾਇਡ ਆ, ਸੋ ਥਾਇਰਾਇਡ ਅਨਕੰਟਰੋਲ ਆ, ਹਾਈਪੋਥਾਇਰੋਇਡਿਜ਼ਮ ਆ, ਜੋ ਅਨਕੰਟਰੋਲ ਆ, ਜਿੰਨਾ ਚਿਰ ਤੁਹਾਡਾ ਥਾਇਰਾਇਡ ਕੰਟਰੋਲ ਵਿੱਚ ਨਹੀਂ ਹੁੰਦਾ, ਓਨਾ ਚਿਰ ਭਾਰ ਨਹੀਂ ਘੱਟ ਸਕਦਾ। ਆਫਟਰ ਪ੍ਰੈਗਨੈਂਸੀ ਤੋਂ ਬਾਅਦ, ਜਿਨ੍ਹਾਂ ਮਹਿਲਾਵਾਂ ਨੂੰ ਪ੍ਰੈਗਨੈਂਸੀ ਤੋਂ ਬਾਅਦ, ਬੇਬੀ ਹੋਣ ਤੋਂ ਬਾਅਦ, ਉਹਨਾਂ ਦਾ ਬਹੁਤ ਮਹਿਲਾਵਾਂ ਦਾ ਭਾਰ ਬਹੁਤ ਜ਼ਿਆਦਾ ਵੱਧ ਜਾਂਦਾ ਵਾ। ਇਹ ਸਮੱਸਿਆ ਦੇਖਣ ਨੂੰ ਮਿਲਦੀ ਆ। ਮੋਟਾਪਾ ਤੁਹਾਡੀ ਪਰਸਨੈਲਿਟੀ 'ਤੇ ਬਹੁਤ ਜ਼ਿਆਦਾ ਬੈਡ ਇਫੈਕਟ ਪਾਉਂਦਾ ਵਾ, ਤੁਹਾਡੀ ਜੋ ਪਰਸਨੈਲਿਟੀ ਆ, ਇਸ ਨਾਲ ਬਹੁਤ ਇਫੈਕਟ ਪੈਂਦਾ ਵਾ। ਮੋਟਾਪੇ ਕਾਰਨ ਸ਼ੂਗਰ, ਕੈਂਸਰ, ਗਠੀਆ, ਜੋੜਾਂ ਦਾ ਦਰਦ, ਸੈਕਸ ਪਾਵਰ ਆਦਿ ਮੋਟਾਪੇ ਕਾਰਨ ਇੱਕ ਰਿਸਕ ਫੈਕਟਰ ਹੋ ਜਾਂਦਾ ਵਾ। ਜੋ ਤੁਹਾਨੂੰ ਕੁਝ ਕੁ ਤੁਹਾਨੂੰ ਡਾਈਟ ਫੋਲੋ ਕਰਨ ਦੀ ਲੋੜ ਆ। ਇਹ ਜਿਹਨਾਂ ਦਾ ਭਾਰ ਬਹੁਤ ਜ਼ਿਆਦਾ ਵਧਿਆ ਹੋਇਆ ਵਾ, ਉਹਨਾਂ ਨੂੰ ਕੁਝ ਕੁ ਰੂਲ ਫੋਲੋ ਕਰਨ ਦੀ ਲੋੜ ਆ। ਜਿਵੇਂ ਮੰਨ ਕੇ ਚੱਲੋ ਜਿਹਨਾਂ ਦਾ ਭਾਰ ਬਹੁਤ ਵਧਿਆ ਵਾ, ਸੁਬਾਹ ਦਾ ਖਾਣਾ ਜੋ ਤੁਸੀਂ ਉਹ 11 ਵਜੇ ਰੱਖੋ ਘੱਟੋ ਘੱਟ, ਰਾਤ ਦਾ ਖਾਣਾ 6 ਵਜੇ ਰੱਖੋ ਘੱਟੋ ਘੱਟ, ਇੱਕ ਹਫ਼ਤੇ 'ਚ ਇੱਕ ਦਿਨ ਦਾ ਵਰਤ ਰੱਖੋ ਘੱਟੋ ਘੱਟ, ਦੋ ਟਾਈਮ ਖਾਣਾ ਖਾਓ, ਵੀ ਆਪਣੇ ਸਰੀਰ ਨੂੰ ਐਕਸਰਸਾਈਜ਼ ਕਰੋ, ਪੈਦਲ ਤੁਰੋ, 2-3 ਕਿਲੋਮੀਟਰ ਘੱਟੋ ਘੱਟ ਪੈਦਲ ਤੁਰੋ, ਸਾਈਕਲ ਦੀ ਵਰਤੋਂ ਕਰੋ। ਜਿੰਨੇ ਤੱਕ ਤੁਸੀਂ ਆਪਦੀਆਂ ਆਦਤਾਂ ਨਹੀਂ ਸੁਧਾਰ ਸਕਦੇ, ਓਨਾ ਤੱਕ ਭਾਵੇਂ ਤੁਸੀਂ ਲੱਖਾਂ ਕਰੋੜਾਂ ਰੁਪਏ ਦੀ ਦਵਾਈ ਖਾ ਲਓ, ਤੁਹਾਡਾ ਭਾਰ ਨਹੀਂ ਘੱਟ ਸਕਦਾ। ਇਹ ਸੱਚਾਈ ਹੈ। ਜਿਹਨਾਂ ਦਾ ਥਾਇਰਾਇਡ ਅਨਕੰਟਰੋਲ ਆ, ਰਿਪੋਰਟਸ ਵਿੱਚ ਚੈੱਕ ਕਰਾਓ, ਥਾਇਰਾਇਡ ਕੰਟਰੋਲ ਹੋ ਜਾਊਗਾ, ਫਿਰ ਸਾਰਾ ਕੁਝ ਸੈੱਟ ਹੋਊਗਾ। ਜੋ ਲੋਕ ਸਟਰੈਸ ਵਿੱਚ ਰਹਿੰਦੇ ਆ, ਸਟਰੈਸ ਵੀ ਦੋ ਪ੍ਰਕਾਰ ਦਾ ਵਾ। ਇੱਕ ਸਟਰੈਸ ਉਹ ਜੋ ਆਪਾਂ ਸਾਰਾ ਦਿਨ ਟੈਨਸ਼ਨ ਲੈਂਦੇ ਹਾਂ ਕਿਸੇ ਨਾ ਕਿਸੇ ਚੀਜ਼ ਕਰਕੇ। ਦੂਜਾ ਸਟਰੈਸ ਹੈਗਾ ਵਾ ਇਹ ਜੋ ਆਪਾਂ ਕੁਝ ਵੀ ਕੁਝ ਅੱਧੇ ਅੱਧੇ ਘੰਟੇ ਬਾਅਦ ਕੁਝ ਨਾ ਕੁਝ ਖਾਂਦੇ ਰਹਿੰਦੇ ਹਾਂ, ਲਟਰ ਪਟਰ, ਮੈਦੇ ਵਾਲੀ ਚੀਜ਼ਾਂ, ਤਲੀਆਂ ਚੀਜ਼ਾਂ, ਕੁਝ ਵੀ ਅੱਧੇ ਅੱਧੇ ਘੰਟੇ ਬਾਅਦ ਖਾਂਦੇ ਰਹਿੰਦੇ ਹਾਂ। ਪੇਟ ਵੀ ਉਸ ਨੂੰ ਸਟਰੈਸ ਦੇ ਰੂਪ 'ਚ ਲੈਂਦਾ ਵਾ।
ਅਗਰ ਤੁਸੀਂ ਇਹਨਾਂ ਚੀਜ਼ਾਂ ਨੂੰ ਫੋਲੋ ਨਹੀਂ ਕਰੋਗੇ, ਤੁਹਾਡਾ ਭਾਰ ਨਹੀਂ ਘਟ ਸਕਦਾ। ਤੁਲਸੀ ਦੇ ਪੱਤਿਆਂ ਦਾ ਰਸ ਆ, 2 ਚਮਚ ਸ਼ਹਿਦ, 2 ਚਮਚ ਸ਼ਹਿਦ ਵਿੱਚ 10 ਬੂੰਦਾਂ ਪਾ ਕੇ ਇੱਕ ਟਾਈਮ ਸ਼ਾਮ ਨੂੰ ਵਰਤੋ। ਆਪਣੀ ਡਾਈਟ 'ਚ ਜੋ ਤੁਸੀਂ ਡਾਈਟ ਲੈ ਰਹੇ ਹੋ, ਸਵੇਰ ਸ਼ਾਮ ਕੁਝ ਵੀ ਸਲਾਦ ਖਾਂਦੇ ਹੋ, ਕੁਝ ਵੀ ਚੀਜ਼ ਖਾਂਦੇ ਹੋ, ਉਸ ਵਿੱਚ ਇਸਨੂੰ ਡੇਲੀ ਰੂਟੀਨ ਵਿੱਚ ਬਣਾਓ। ਹੋਮਿਓਪੈਥੀ 'ਚ ਇਸਦਾ ਰਿਜ਼ਲਟ ਬਹੁਤ ਵਧੀਆ ਵਧੀਆ ਵਾ। ਦੇਖਣ ਗੌਰ ਕਰਨ ਵਾਲੀ ਗੱਲ ਆ, ਸਰੀਰ ਦੇ ਕਿਸ ਹਿੱਸੇ ਦੇ ਭਾਰ weight ਜ਼ਿਆਦਾ ਆ, ਐਕਸਟਰਾ ਫੈਟ ਆ, ਬਾਹਾਂ 'ਤੇ ਆ, ਫੇਸ 'ਤੇ ਆ, ਹਿੱਪ 'ਤੇ ਆ, ਇਹ ਲੈਗਸ 'ਤੇ ਆ, ਕਾਸ 'ਤੇ ਆ, ਦਵਾਈ ਦੀ ਸਿਲੈਕਸ਼ਨ ਉਸੇ ਉਸੇ ਤਰ੍ਹਾਂ ਚੇਂਜ ਹੋਈ ਜਾਣੀ ਆ। ਇਹ ਅਗਰ ਤੁਸੀਂ ਇਹ ਉਸ ਤਰ੍ਹਾਂ ਚੇਂਜ ਹੋਈ ਜਾਣੀ ਆ। ਜਦੋਂ ਸਾਰੀ ਕੇਸ ਕਾਉਂਸਲਿੰਗ ਕਰਕੇ, ਹਿਸਟਰੀ ਲੈ ਕੇ ਇੱਕ ਦਵਾਈ ਦੀ ਸਿਲੈਕਸ਼ਨ ਹੁੰਦੀ ਆ, ਫਿਰ ਜਾ ਕੇ ਪਤਾ ਲੱਗਦਾ ਵਾ ਕਿਹੜੀ ਦਵਾਈ ਕੰਮ ਕਰੂਗੀ, ਕਿਹੜੀ ਦਵਾਈ ਨਾਲ ਰੋਗ ਸੈੱਟ ਹੋਊਗਾ। ਖੱਟੀਆਂ, ਤਲੀਆਂ, ਭਾਰੀਆਂ ਚੀਜ਼ਾਂ ਨੂੰ ਬੰਦ ਕਰੋ, ਕਿਉਂਕਿ ਤੁਹਾਡੀ ਚੀਜ਼ਾਂ ਪੇਟ ਨੂੰ ਖਰਾਬ ਕਰਦੀਆਂ ਵਾ। ਸੋ ਅਗਰ ਜਾਣਕਾਰੀ ਵਧੀਆ ਲੱਗੀ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।